ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਵੇਰ ਵੇਲੇ ਮੂਲ ਮੰਤਰ ਦਾ ਪਾਠ ਕਰਨ ਸਮੇਂ ਜੇਕਰ ਤੁਸੀਂ ਇਹ ਤਿੰਨ ਕੰਮ ਕਰੋਗੇ ਤਾਂ ਤੁਹਾਡੀ ਹਰ ਇੱਛਾ ਪੂਰੀ ਹੋ ਜਾਵੇਗੀ ਅਤੇ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਗੁਰੂ ਨਾਨਕ ਪਾਤਸ਼ਾਹ ਦੀ ਬੇਅੰਤ ਕਿਰਪਾ ਤੁਹਾਡੇ ਉੱਪਰ ਹੋ ਜਾਵੇਗੀ। ਪੂਰੀ ਜਾਣਕਾਰੀ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਨਾ ਜੀ, ਅਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਵਿੱਚ ਸਤਨਾਮ ਵਾਹਿਗੁਰੂ ਜ਼ਰੂਰ ਲਿਖੋ ਜੀ, ਤਾਂ ਜੋ ਤੁਹਾਡੇ ਤੇ ਵਾਹਿਗੁਰੂ ਜੀ ਦਾ ਮਿਹਰ ਭਰਿਆ ਹੱਥ ਹੋਵੇ ਜੀ। ਮੂਲ ਮੰਤਰ ਬਾਣੀ ਦਾ ਉਚਾਰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਵੇਈ ਨਦੀ ਵਿੱਚੋਂ ਬਾਹਰ ਆਉਣ ਤੋਂ ਬਾਅਦ ਕੀਤਾ ਸੀ। ਜਿਹੜੇ ਲੋਕ ਮੂਲ ਮੰਤਰ ਬਾਣੀ ਦਾ ਜਾਪ ਪੂਰੇ ਭਰੋਸੇ ਨਾਲ ਕਰਦੇ ਹਨ, ਉਹਨਾਂ ਦੀਆਂ ਸਾਰੀਆਂ ਇੱਛਾਵਾਂ ਵਾਹਿਗੁਰੂ ਜੀ ਪੂਰੀਆਂ ਕਰਦੇ ਹਨ। ਕਈ ਵਾਰ ਅਸੀਂ ਮੂਲ ਮੰਤਰ ਬਾਣੀ ਦਾ ਜਾਪ ਕਰਦੇ ਹੋਏ ਅਜਿਹੀ ਗਲਤੀ ਕਰਦੇ ਹਾਂ ਜਿਸ ਕਾਰਨ ਸਾਡੇ ਉੱਤੇ ਜਲਦੀ ਕਿਰਪਾ ਨਹੀਂ ਹੁੰਦੀ। ਅਸੀਂ ਮੂਲ ਮੰਤਰ ਬਾਣੀ ਦਾ ਜਾਪ ਕਰਨ ਸਮੇਂ ਗਿਣਤੀ ਕਰਨੀ ਸ਼ੁਰੂ ਕਰ ਦਿੰਦੇ ਹਾਂ। ਸਾਨੂੰ ਹੁੰਦਾ ਹੈ ਕਿ ਦੋ ਮਾਲਾ ਕਰਨੀਆਂ ਹਨ ਜਾਂ ਗਿਣ ਕੇ ਇੰਨੀ ਵਾਰ ਕਰਨਾ ਹੈ, ਤਾਂ ਸਾਡਾ ਮਨ ਜ਼ਿਆਦਾ ਸਮਾਂ ਮੂਲ ਮੰਤਰ ਪਾਠ ਕਿੰਨੇ ਵਾਰ ਕਰਨਾ ਹੈ ਦੀ ਗਿਣਤੀ ਕਰਨ ਵਿੱਚ ਹੀ ਲੱਗਾ ਰਹਿੰਦਾ ਹੈ। ਗਿਣਤੀ ਪੂਰੀ ਕਰਨ ਦੇ ਚੱਕਰ ਵਿੱਚ ਅਸੀਂ ਕਾਹਲੀ ਕਾਹਲੀ ਨਾਲ ਮੂਲ ਮੰਤਰ ਦਾ ਜਾਪ ਕਰਦੇ ਹਾਂ, ਜਿਸ ਕਾਰਨ ਗੁਰੂ ਦੇ ਪਿਆਰ ਦੀ ਭਾਵਨਾ ਨਹੀਂ ਬਣ ਪਾਉਂਦੀ ਅਤੇ ਸਿਰਫ ਸਾਡੀ ਰਸਨਾ ਹੀ ਮੂਲ ਮੰਤਰ ਦਾ ਜਾਪ ਕਰ ਰਹੀ ਹੁੰਦੀ ਹੈ। ਸਾਡਾ ਮਨ ਤਾਂ ਗਿਣਤੀ ਕਰਨ ਵਿੱਚ ਲੱਗਾ ਹੁੰਦਾ ਹੈ। ਗੁਰੂ ਗਿਣਤੀ ਨਾਲ ਨਹੀਂ, ਸਗੋਂ ਭਾਵਨਾ ਨਾਲ ਖੁਸ਼ ਹੁੰਦਾ ਹੈ। ਇਸ ਤੋਂ ਇਲਾਵਾ ਅਸੀਂ ਸੋਚਦੇ ਹਾਂ ਕਿ ਇੰਨਾ ਸਮਾਂ ਅਸੀਂ ਮੂਲ ਮੰਤਰ ਦਾ ਜਾਪ ਕਰਨਾ ਹੈ ਅਤੇ ਅਸੀਂ ਜਾਪ ਕਰਦੇ ਸਮੇਂ ਵਾਰ-ਵਾਰ ਘੜੀ ਵੱਲ ਦੇਖਦੇ ਰਹਿੰਦੇ ਹਾਂ, ਜਿਸ ਕਰਕੇ ਸਾਡਾ ਮਨ ਗੁਰੂ ਚਰਨਾਂ ਨਾਲ ਨਹੀਂ ਜੁੜਦਾ ਅਤੇ ਮਨ ਕੰਮਾਂ ਦੇ ਫਿਕਰ ਵਿੱਚ ਲੱਗਾ ਰਹਿੰਦਾ ਹੈ। ਇਸ ਲਈ ਸਮਾਂ ਭਾਵੇਂ ਘੱਟ ਲਾਓ, ਪਰ ਪੂਰੀ ਸ਼ਰਧਾ ਅਤੇ ਪ੍ਰੇਮ ਨਾਲ ਪਾਠ ਕਰੋ। ਬਾਕੀ ਸਾਰੇ ਫਿਕਰ ਛੱਡ ਦਿਓ। ਇਸ ਤਰ੍ਹਾਂ ਕਰਨ ਨਾਲ ਗੁਰੂ ਜੀ ਆਪ ਸਾਡੇ ਅੰਗ ਸੰਗ ਸਹਾਈ ਹੋਣਗੇ ਅਤੇ ਸਾਡੇ ਸਾਰੇ ਕੰਮ ਆਪ ਸਵਾਰ ਦੇਣਗੇ। ਇਸ ਕਰਕੇ ਜਦੋਂ ਵੀ ਮੂਲ ਮੰਤਰ ਬਾਣੀ ਦਾ ਜਾਪ ਕਰਨਾ ਹੈ ਤਾਂ ਹਮੇਸ਼ਾ ਇਹੀ ਸੋਚਣਾ ਹੈ ਕਿ ਗੁਰੂ ਨਾਨਕ ਪਾਤਸ਼ਾਹ ਜੀ ਆਪ ਸਾਹਮਣੇ ਬੈਠ ਕੇ ਸਾਡੇ ਤੋਂ ਪਾਠ ਸੁਣ ਰਹੇ ਹਨ ਅਤੇ ਇੱਕ ਮਨ ਇੱਕ ਚਿੱਤ ਹੋ ਕੇ ਗੁਰੂ ਜੀ ਦੀ ਯਾਦ ਮਨ ਵਿੱਚ ਵਸਾ ਕੇ ਪਾਠ ਕਰਨ ਨਾਲ ਗੁਰੂ ਜੀ ਦੀ ਇੰਨੀ ਕਿਰਪਾ ਤੁਹਾਡੇ ਤੇ ਹੋ ਜਾਵੇਗੀ ਕਿ ਤੁਹਾਡਾ ਸਾਰਾ ਜੀਵਨ ਸਵਰ ਜਾਵੇਗਾ।
ਇਸ ਲਈ ਹੁਣ ਤੋਂ ਜਦੋਂ ਵੀ ਅੰਮ੍ਰਿਤ ਵੇਲੇ ਮੂਲ ਮੰਤਰ ਦਾ ਜਾਪ ਕਰਨਾ ਹੈ ਤਾਂ ਪਿਆਰ, ਸਤਿਕਾਰ, ਸ਼ਰਧਾ ਨਾਲ ਜਾਪ ਕਰਨਾ ਹੈ। ਇਸ ਦੇ ਨਾਲ ਹੀ ਮੂਲ ਮੰਤਰ ਦਾ ਜਾਪ ਅਸੀਂ ਕਿਸੇ ਵੀ ਸਮੇਂ ਕਰ ਸਕਦੇ ਹਾਂ, ਪਰ ਸਾਡੇ ਗੁਰੂਆਂ ਨੇ ਅੰਮ੍ਰਿਤ ਵੇਲੇ ਨੂੰ ਬਾਣੀ ਪੜ੍ਹਨ ਲਈ ਸਭ ਤੋਂ ਉੱਤਮ ਸਮਾਂ ਦੱਸਿਆ ਹੈ, ਕਿਉਂਕਿ ਇਸ ਸਮੇਂ ਮਨੁੱਖ ਆਪਣੀ ਨੀਂਦ ਅਤੇ ਥਕਾਨ ਉਤਾਰ ਕੇ ਤਰੋ-ਤਾਜ਼ਾ ਹੁੰਦਾ ਹੈ ਅਤੇ ਦੁਨਿਆਵੀ ਕੰਮਕਾਰ ਕਰਨ ਵਿੱਚ ਅਜੇ ਸਮਾਂ ਹੁੰਦਾ ਹੈ। ਇਸ ਲਈ ਸਾਨੂੰ ਅੰਮ੍ਰਿਤ ਵੇਲਾ ਜ਼ਰੂਰ ਸੰਭਾਲਣਾ ਚਾਹੀਦਾ ਹੈ। ਇਸ ਤੋਂ ਇਲਾਵਾ ਮੂਲ ਮੰਤਰ ਦਾ ਜਾਪ ਅਸੀਂ ਆਪਣੇ ਕੰਮ ਧੰਦੇ ਕਰਦੇ ਹੋਏ ਮਨ ਵਿੱਚ ਵੀ ਕਰ ਸਕਦੇ ਹਾਂ, ਕਿਉਂਕਿ ਗੁਰੂ ਸਾਹਿਬ ਤਾਂ ਸਿਰਫ ਸਾਡੀ ਭਾਵਨਾ ਦੇਖਦੇ ਹਨ। ਅਸੀਂ ਵੱਧ ਤੋਂ ਵੱਧ ਗੁਰਬਾਣੀ ਨਾਲ ਜੁੜਨਾ ਹੈ, ਕਿਉਂਕਿ ਜਿੰਨਾ ਵੱਧ ਤੋਂ ਵੱਧ ਅਸੀਂ ਗੁਰਬਾਣੀ ਪੜ੍ਹਾਂਗੇ, ਸੁਣਾਂਗੇ ਅਤੇ ਸਮਝਾਂਗੇ, ਉਨੀ ਹੀ ਸਾਡੇ ਤੇ ਗੁਰੂ ਦੀ ਕਿਰਪਾ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।